ਦੋਸਤੋ, ਨੀਲੀ ਰਾਵੀ ਨਸਲ ਦੇ ਵਿੱਚ ਖੀਰੇ ਕੱਟਿਆਂ ਦਾ ਮੁਕਾਬਲਾ ਹੋ ਕੇ ਹਟਾਗਾ। ਉਹਨਾਂ ਚੋਂ ਪਹਿਲਾ, ਦੂਜਾ ਤੇ ਲਗਭਗ ਦਸ ਨੰਬਰ ਸਿਲੈਕਟ ਹੋ ਚੁੱਕੇ ਨੇਗੇ। ਕਿਹੜਾ ਝੋਟਾ ਕਿਹੜੇ ਪਿੰਡ ਤੋਂ ਆਇਆ ਤੇ ਕਿਹੜੇ ਨੰਬਰ ਤੇ ਲੱਗਿਆ, ਕਿੰਨੇ ਕਿੰਨੇ ਕਿਹੜੇ ਕਿਹੜੇ ਸੀਮਨ, ਸਾਰੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਾਵਾਂਗੇ ਵੀਡੀਓ ਰਾਹੀਂ। ਇਹ ਪਰਲੀ ਰੰਗ 'ਚ ਜਾਣਗੇ, ਉੱਥੇ ਫੁੱਲ ਵੱਜਣਗੇ ਤੇ ਨਾਲ ਦੀ ਨਾਲ ਆਪਾਂ ਇਸੇ ਵੀਡੀਓ ਚੱਲਦੇ ਚੱਲਦੇ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦਾਂਗੇ। ਜਿਹੜੇ ਇਹ ਪਸ਼ੂ ਸਾਰੇ ਇਹ ਪਹਿਲੇ ਦਸ ਨੰਬਰ ਵਾਲੇ ਪਸ਼ੂ ਨੇ, ਠੀਕ ਹੈ ਜੀ, ਪਹਿਲੇ ਦਸ ਦੇ ਵਿੱਚ ਨੇਗੇ। ਆਹ ਕੱਟਾ ਪਹਿਲੇ ਨੰਬਰ ਤੇ ਲੱਗਿਆ ਹੈਗਾ, ਇਹ ਇਸ ਨੂੰ ਬਾਅਦ 'ਚ ਸਾਂ ਕਿਹੜਾ ਕਿਹੜੇ ਸੀਮਨ ਦਾ ਹੈਗਾ। ਵੀਡੀਓ ਸਾਰੀ ਦੇਖਣੀ ਹੈ ਨਾਲ ਦੀ ਨਾਲ ਤੇ ਚੰਗੀ ਲੱਗੂ ਤਾਂ ਲਾਈਕ ਸ਼ੇਅਰ ਕਰ ਦਿਓ, ਠੀਕ ਹੈ। ਕੀ ਹਾਲ ਹੈ ਵੀਰੇ? ਹੋਰ ਠੀਕ ਆ? ਕਿਹੜੇ ਨੰਬਰ ਤੇ ਲੱਗ ਗਿਆ?
ਸੱਤਵੇਂ ਤੇ ਬਾਈ।
ਸੱਤ। ਚੱਲਦੇ, ਮੁਬਾਰਕਾਂ ਪਹਿਲਾਂ ਤਾਂ। ਕਿਹੜੇ ਸੀਮਨ ਦਾ ਹੈ?
ਇਹ ਨਾਗ ਦਾ ਬਾਈ,
ਇਹ ਨਾਭੇ ਨਾਗ ਦਾ। ਚਲੋ ਉਧਰਲੇ ਰੰਗ ਚ ਲੈ ਜਾਓ, ਉੱਥੇ ਆਪਾਂ ਸਾਰੀ ਵੀਡੀਓ ਬਣਾਉਣਾ ਆਪਾਂ ਤੁਹਾਡੀ। ਉਹ ਸਾਹਮਣੇ ਚੌਰਸੇ ਚ ਉਧਰ ਚ। ਇਹ ਸਾਰੇ ਜਿਹੜੇ ਪਸ਼ੂ ਜਿੱਤੇ ਮਿੱਤਰੋ, ਕਰਾਉਣਾ ਆਪਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਸਾਰੇ ਮੇਲਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਰਦੇ ਹਾਂ ਇਕੱਲੇ ਇਕੱਲੇ ਬਾਈ ਨਾਲ ਗੱਲਬਾਤ ਆਪਾਂ। ਲੈ ਮਿੱਤਰੋ, ਆਹ ਕੱਟਾ ਜਿੱਤਾ ਹੈਗਾ ਤੀਜੇ ਨੰਬਰ ਤੇ, ਇਹ ਬਾਈ ਨਾਲ ਗੱਲਬਾਤ ਕਰਦੇ ਆਪਾਂ। ਅਹ ਵੀਰੇ, ਕਿਹੜੇ ਪਿੰਡ ਤੋਂ ਆਏ ਹੋਗੇ?
ਗੁਰਦਿੱਤੀ ਵਾਲੇ ਤੋਂ ਜੀ।
ਗੁਰਦਿੱਤੀ ਵਾਲਾ, ਕਿਹੜਾ ਜ਼ਿਲ੍ਹਾ?
ਫਿਰੋਜ਼ਪੁਰ ਜ਼ਿਲ੍ਹਾ ਜੀ।
ਤੇ ਕੱਟਾ ਆਪਣਾ ਤੀਜੇ ਨੰਬਰ ਤੇ ਲੱਗ ਗਿਆ।
ਤੀਜੇ ਨੰਬਰ ਤੇ।
ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਭਾਈ।
ਧੰਨਵਾਦ ਜੀ, ਧੰਨਵਾਦ।
ਕੱਲ ਕੱਟੀ ਕਿਹੜੇ ਨੰਬਰ ਤੇ ਸੀ ਆਪਣੀ?
ਉਹ ਵੀ ਤੀਜੇ ਤੇ ਸੀ।
ਉਹ ਵੀ ਤੀਜੇ, ਇਹ ਵੀ ਤੀਜਾ। ਤੇ ਪਹਿਲੀ ਵਾਰੀ ਮੇਲੇ ਚ ਆਇਆ ਆਪਾਂ ਨਾ, ਠੀਕ ਆ।
ਹਾਂਜੀ, ਹਾਂਜੀ।
ਤੇ ਕਿਹੜੇ ਸੀਮਨ ਦਾ ਕੱਟਾ ਇਹ?
ਇਹ ਡਾਇਮੰਡ ਦਾ ਜੀ।
ਹਰੀਕਾਂ ਦਾ। ਤੇ ਕੱਟੀ ਵੀ ਡਾਇਮੰਡ ਦੀ ਸੀਗੀ।
ਹਾਂਜੀ, ਡਾਇਮੰਡ ਦੀ।
ਬੱਲੇ ਯਾਰ, ਸਿਲੈਕਸ਼ਨ ਵਧੀਆ। ਕਿੰਨੇ ਕੁ ਪਸ਼ੂ ਘਰ ਚ ਆਪਣੇ ਕੋਲੇ?
ਆਪਣੇ ਕੋਲ ਛੇ ਮੱਝਾਂ।
ਛੇ ਮੱਝਾਂ ਨੀਲੀ ਰਾਵੀ ਦੀਆਂ।
ਹਾਂਜੀ।
ਠੀਕ ਆ। ਤੇ ਹੋਰ ਪਸ਼ੂ ਵੀ ਕੋਈ ਲੈ ਕੇ ਆਏ ਤੋਂ ਬਿਨਾ?
ਨਹੀਂ, ਬਸ ਕੱਟਾ ਤੇ ਕੱਟੀ ਲੈ ਗਏ।
ਦੋ ਹੀ ਸੀਗੇ।
ਹਾਂਜੀ।
ਚਲੋ ਤੁਹਾਨੂੰ ਬਹੁਤ ਮੁਬਾਰਕਾਂ। ਤੇ ਮੈਂ ਤੋੜ ਕੇ ਦਿਖਾ ਦੇ ਕੱਟਾ ਕਰੀ ਵੀਰੇ, ਤੋੜ ਦੇ ਕੱਟਾ। ਆਹ ਕੱਟਾ ਮਿੱਤਰੋ ਲੱਗਾ ਤੀਜੇ ਨੰਬਰ ਤੇ, ਹਰੀਕੇ ਵਾਲੇ ਡਾਇਮੰਡ ਬੁੱਲ ਦਾ ਕੱਟਾ ਹੈਗਾ। ਡਾਇਮੰਡ ਬੁੱਲ ਦੀ ਕੱਟੀ ਵੀ ਕੱਲ ਇਹਨਾਂ ਬਾਈਆਂ ਤੀਜੇ ਨੰਬਰ ਤੇ ਲੱਗੀ ਸੀ, ਠੀਕ ਹੈ ਜੀ। ਤੇ ਬਾਈਆਂ ਨੂੰ ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇ ਦਿਓ। ਤੇ ਇਹਦੀ ਮਾਂ ਦੁੱਧ ਕਿੰਨਾ ਕਾ?
ਵੀਹ ਕਿਲੋ ਆ ਜੀ।
ਵੀਹ ਕਿਲੋ।
ਹਾਂਜੀ, ਓਕੇ।
ਠੀਕ ਆ ਵੀਰੇ, ਧੰਨਵਾਦ ਜੀ। ਲੈ ਮਿੱਤਰੋ, ਇਹ ਸੀਗਾ ਤੀਜੇ ਨੰਬਰ ਵਾਲਾ। ਤੇ ਬਾਕੀ ਆਪਾਂ ਹੋਰ ਪਸ਼ੂ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਨਾਲ ਦੀਆਂ ਸਾਰੇ ਦਸ ਨੰਬਰ ਦਿਖਾਵਾਂਗੇ ਇਸੇ ਵੀਡੀਓ 'ਚ। ਤੇ ਵੀਰੇ, ਕਿਹੜੇ ਪਿੰਡ ਤੋਂ ਆਇਆ?
ਬਈ ਟਹਿਣਾ ਪਿੰਡ ਫਰੀਦਕੋਟ ਕੋਲੇ।
ਟਹਿਣਾ, ਹਾਂ ਹੈਗਾ, ਬਾਜਾ ਖਾਨ ਟੱਪ ਗਿਆ ਉਧਰ। ਅੱਛਾ, ਕੱਟਾ ਕਿਹੜੇ ਨੰਬਰ ਤੇ ਲੱਗ ਗਿਆ?
ਹਾਂਜੀ ਹਾਂਜੀ ਹਾਂਜੀ। ਬਈ ਸੱਤਵੇਂ ਨੰਬਰ ਤੇ ਆਇਆ।
ਕਿਹੜੇ ਸੀਮਨ ਦਾ ਇਹ?
ਇਹ ਨੂਰ ਝੋਟੇ ਦਾ ਬਈ, ਏ ਬੀ ਸੀ ਵੀਰ ਵਾਲੀ ਵਾਲਿਆਂ ਦਾ।
ਨੂਰ ਦਾ ਨਾ। ਪਹਿਲਾਂ ਖਰੋੜੇ ਵੀ ਵਰਦੇ ਸੀ ਉਹ ਕੱਟਾ ਨਾ ਉਹ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਤੈਨੂੰ ਮੁਬਾਰਕਾਂ ਭਾਈ ਛੋਟੇ ਵੀਰੇ, ਪਹਿਲੀ ਵਾਰੀ ਆਏ ਮੇਲੇ 'ਚ?
ਤੁਹਾਨੂੰ ਵੀ ਬਹੁਤ ਬਹੁਤ। ਹਾਂਜੀ ਹਾਂਜੀ, ਪਹਿਲੀ ਵਾਰੀ ਆਏ ਆ ਜੀ।
ਅੱਛਾ, ਤੇ ਹੋਰ ਕਾ ਕੇ ਪੁੱਛੋ ਤੇਰੇ ਕੋਲੇ?
ਬਈ ਇੱਕ ਤਾਂ ਝੋਟੀ ਆ ਬਈ ਆਪਣੇ ਕੋਲੇ, ਮੱਝੀ ਆ, ਸੂਈ ਵੀ ਆ, ਬਾਬਰ ਦੀ ਆ ਉਹ, ਬਾਬਰ ਬੰਨ ਦੀ ਆਪ।
ਹਾਂ। ਅੱਛਾ, ਹਾਂ
ਤੇ ਬਸ ਇੱਕ ਇਹਨਾਂ ਦੀ ਮਾਂ ਗਾ।
ਹਾਂ, ਬਸ ਥੋੜੇ ਪਸ਼ੂ ਜੀ ਨਹੀਂ।
ਥੋੜੇ ਪਸ਼ੂ ਹੀ ਆ, ਤਿੰਨ ਚਾਰ ਪਸ਼ੂ ਆ।
ਅੱਛਾ, ਮੇਲੇ 'ਚ ਪਹਿਲੀ ਵਾਰ ਆਇਆ, ਖੁਸ਼ ਆ, ਮਤਲਬ ਰਿਜ਼ਲਟ ਸਹੀ ਆ?
ਹਾਂਜੀ ਹਾਂਜੀ ਹਾਂਜੀ, ਆਪਾਂ ਖੁਸ਼ ਹਾਂ ਜੀ ਬਹੁਤ।
ਚੱਲ ਦੱਬ ਕੇ ਮਿਹਨਤ ਕਰੀ, ਆਉਣ ਵਾਲੇ ਟਾਈਮ 'ਚ ਹੋਰ ਹਨਾ ਕਢਾਈ।
ਹਾਂਜੀ ਹਾਂਜੀ, ਹੋਰ ਮਿਹਨਤ ਕਰਾਂਗੇ।
ਹਾਂ, ਗੇੜਾ ਕਢਾਈ ਕਰਾਂ। ਲੈ ਨੂਰ ਬੁੱਲ ਦਾ ਕੱਟਾ ਮਿੱਤਰੋ ਸੱਤਵੇਂ ਨੰਬਰ ਤੇ ਲੱਗਿਆ ਹੈਗਾ ਖੀਰੇ ਕੈਟਾਗਰੀ 'ਚ, ਠੀਕ ਹੈ ਜੀ। ਇਹ ਕੱਟੇ 'ਚ ਨਿਗਾਹ ਮਾਰ ਸਕਦੇ ਤੁਸੀਂ, ਬੜਾ ਬਾਕਮਾਲ ਘੈਂਟ ਆ। ਕਢਾ ਦੇ ਕਢਾ ਸਮਾਰ ਕੇ ਗੇੜਾ। ਦਿਖਾਉਣ ਦਾ ਮਕਸਦ ਵੀ ਭਾਈ ਤੁਹਾਡੇ ਘਰਾਂ 'ਚ ਇਹੋ ਜਿਹੇ ਪਸ਼ੂ ਖੜੇ, ਤੁਹਾਨੂੰ ਮੇਲੇ ਜ਼ਰੂਰ ਲੈ ਕੇ ਆਇਆ ਕਰੋ, ਘਰੇ ਡਰਦੇ ਨਾ ਖੜੇ ਰਿਹਾ ਕਰੋ, ਠੀਕ ਆ।
ਬਈ ਖਤਮ ਹੋ ਜਾਣਾ। ਤੇਰੀ ਭੈਣ।
ਇਹੋ ਜਿਹੇ ਪਸ਼ੂਆਂ ਜਿਹੜੇ ਮੇਲੇ ਜਿੱਤੇ ਨੇ ਇੱਥੇ, ਠੀਕ ਹੈ ਵੀਰੇ, ਧੰਨਵਾਦ ਜੀ।
ਤੁਹਾਨੂੰ ਠੀਕ ਹੈ ਜੀ।
ਵੀਰੇ ਆਪਣਾ ਕੱਟਾ ਕਿਹੜੇ ਨੰਬਰ ਤੇ ਲੱਗ ਗਿਆ ਜੀ?
ਚੌਥੇ ਨੰਬਰ ਤੇ ਜੀ।
ਚੌਥੇ। ਕਿਹੜੇ ਪਿੰਡ ਤੋਂ ਆਏ ਹੋਗੇ?
ਪੂਰੇ।
ਪੂਰੇ?
ਹਾਂਜੀ ਹਾਂ, ਪੂਰੇ।
ਇਹ ਲੌਂਗੋਵਾਲ ਕੋ ਪੂਰੇ ਕੋ ਬਈ ਉਹ ਪੂਰੇ ਕਹਿੰਦੇ ਆ।
ਹਾਂਜੀ ਹਾਂ ਹਾਂ।
ਅੱਛਾ, ਕਿਹੜੇ ਸਾਹਣ ਦਾ ਬੱਚਾ ਇਹ?
ਇਹ ਅਲਵਕਸ ਦਾ।
ਅਲਬਖਸ਼ ਦਾ ਹੈਗਾ। ਇਹਦੀ ਮਾਂ ਦੁੱਧ ਕਿੰਨਾ ਕੁ ਹੈਗਾ?
ਇਹਦੀ ਮਾਂ ਥੱਲੇ ਦੁੱਧ ਹੋਊਗਾ ਅਠਾਰਾਂ ਉੱਨੀ ਕਿੱਲੋ।
ਅਠਾਰਾਂ ਸਤਾਰਾਂ ਉੱਨੀ ਕਿਲੋ ਹੈ। ਕਿੰਨੇ ਕੁ ਪਸ਼ੂ ਘਰ ਚ ਆਪਣੇ ਕੋਲੇ?
ਹਾਂ, ਹੈਗੇ ਦਸ ਬਾਰਾਂ।
ਪਹਿਲਾਂ ਹੋਰ ਮੁਕਾਬਲਾ ਲੜਿਆ ਕੋਈ ਮੇਲਾ?
ਹਾਂਜੀ ਹਾਂ।
ਉਹ ਚ ਕੋਈ ਜਿੱਤ ਹਾਰ ਕਦੇ?
ਇਹੀ ਐਸੇ ਨੂੰ ਲੈ ਕੇ ਗਏ ਸੀ ਪਿਛਲੇ ਸਾਲ।
ਕੀ ਬਣਿਆ ਉਦੋਂ, ਕਿਹੜੇ ਨੰਬਰ ਤੇ ਸੀ?
ਤੀਜੇ ਤੇ ਜੀ ਉਦੋਂ।
ਹੁਣ ਚੌਥੇ ਤੇ ਆ।
ਹੁਣ ਚੌਥੇ ਤੇ, ਉਦੋਂ ਛੋਟੇ ਬੱਚਿਆਂ ਸੀ।
ਉਹ ਛੋਟੇ ਬੱਚਾ ਸੀਗਾ। ਠੀਕ, ਲੈ ਕਢਾਈ ਗੇੜਾ ਮਾੜਾ ਉਧਰ ਨੂੰ। ਲੈ ਮਿੱਤਰੋ, ਅਲਬਖਸ਼ ਦਾ ਬੱਚਾ ਹੈਗਾ ਜਿਹੜਾ ਚੌਥੇ ਨੰਬਰ ਤੇ ਲੱਗਾ ਖੀਰੇ ਕੈਟਾਗਰੀ ਚ, ਠੀਕ ਹੈ ਜੀ। Kotda Kalan ਦੋ ਤਿੰਨ ਚਾਰ ਦਸੰਬਰ ਦੋ ਹਜ਼ਾਰ ਪੱਚੀ ਨੂੰ ਦੂਜਾ ਮੇਲਾ ਚੱਲਦਾ ਹੈਗਾ। ਲੰਬਾ ਤੋਰ ਲਈ ਵੀਰੇ, ਲੰਬਾ। ਲੈ ਮਿੱਤਰੋ, ਕੱਟਾ ਜੀ ਨਿਗਾਹ ਮਾਰ ਲਓ। ਜੇ ਤੁਹਾਡੇ ਘਰ 'ਚ ਵੀ ਇਹੋ ਜਿਹਾ ਕੱਟਾ ਹੈਗਾ ਤਾਂ ਇਹਨਾਂ ਨੂੰ ਜ਼ਰੂਰ ਤੁਸੀਂ ਮੇਲਾ ਦਿਖਾਇਆ ਕਰੋ। ਠੀਕ ਹੈ ਵੀਰੇ, ਧੰਨਵਾਦ, ਤੁਹਾਨੂੰ ਬਹੁਤ ਮੁਬਾਰਕਾਂ ਭਾਈ।
ਇਹਨਾਂ ਨੇ ਪਹਿਲਾਂ ਮਹਿਕਮੇ 'ਚ ਤੀਹ
ਵੀਰੇ ਕਿਹੜੇ ਪਿੰਡ ਤੋਂ ਆਏ ਹੋ ਜੀ?
ਅਸੀਂ ਆਏ ਜੀ ਨੀਲੋਵਾਲ ਤੋਂ, ਅਹ ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਕਿਹੜੇ ਜ਼ਿਲ੍ਹੇ ਚੋਂ? ਤਹਿਸੀਲ ਜ਼ਿਲ੍ਹਾ ਸੰਗਰੂਰ ਹੈ।
ਹਾਂਜੀ, ਇਹ ਸੈਕਿੰਡ ਲੱਗਿਆ ਜੀ।
ਕਿਹੜੇ ਨੰਬਰ ਤੇ ਲੱਗ ਗਿਆ? ਦੂਜੇ ਨੰਬਰ ਤੇ।
ਹਾਂਜੀ, ਇਹ ਤਰਨਾਟ ਦਾ ਬਾਈ ਜੀ।
ਕਿਹੜੇ ਸਾਹ ਦਾ ਬੱਚਾ ਇਹ? ਪਿੰਦੀ ਸਿੱਧੂ ਵਾਲ ਦਾ, ਤਰਨਾਟ ਦਾ।
ਹਾਂਜੀ, ਜਾਣੀ ਕਿ ਪਿੰਦੀ ਕੋਲੇ ਬਾਅਦ ਚ ਆਇਆ, ਪਹਿਲਾਂ ਉਹ ਸੁਨਵਾ ਮਸਤੀ ਵਾਲੇ ਬਾਈ ਗੁਰਜੰਟ ਕੋਲੇ ਸੀਗਾ, ਉਹਨਾਂ ਦੇ ਘਰ ਦਾ ਜੰਪ ਵਾਲਾ ਹੈ।
ਅੱਛਾ, ਉਹ ਉਹਨਾਂ ਕੋਲ ਸੀਗਾ। ਅੱਛਾ, ਉੱਥੋਂ ਜੰਮਿਆ ਪਹਿਲਾਂ ਇਹ।
ਹਾਂਜੀ, ਇਹਦੀ ਮਾਂ ਵੀ ਬਸਤੀ ਸੁਨਵਾ ਚ ਹੀ ਆਈ ਹੋਈ ਹੈ।
ਠੀਕ। ਅੱਛਾ, ਤੇ ਪਹਿਲਾਂ ਕਿ ਜਿੱਤਿਆ ਕੋਈ ਮੁਕਾਬਲਾ ਕੱਟੇ ਨੇ?
ਹਾਂਜੀ ਹਾਂਜੀ, ਪਹਿਲਾਂ ਦੋ ਲੱਗ- ਜ- ਦੋ ਮੇਲੇ ਜਿੱਤੇ, ਇੱਕ ਚੜਿੱਕ ਤੋਂ, ਇੱਕ ਧਨੌਲੇ ਤੋਂ।
ਉੱਥੇ ਕਿਹੜਾ ਨੰਬਰ ਸੀ?
ਉੱਥੇ ਚੜਿੱਕ ਤੀਜਾ ਦੀ, ਧਨੌਲੇ ਤੇ ਪੰਜਵਾਂ ਦੀ।
ਠੀਕ ਹੈ, ਛੋਟੇ ਬੱਚਾ ਜਦੋਂ।
ਹਾਂਜੀ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਤਰਨਾਟ ਦਾ ਬੱਚਾ ਹੈਗਾ ਬੂਰੇ ਰੰਗ 'ਚ। ਤੇ ਘਰ 'ਚ ਹੋਰ ਕਿੰਨੇ ਕੁ ਪਸ਼ੂ ਆਪਣੇ ਕੋਲੇ?
ਹੋਰ ਬਾਈ ਜੀ ਹੈਗੇ ਨੇ ਪੰਜ ਛੇ ਪਸ਼ੂ।
ਨੀਲੀ ਰਾਵੀ ਦੀ ਆ?
ਨਹੀਂ, ਮੁਰਰਾ ਦੇ ਵੀ ਹੈਗੇ ਆ।
ਸਾਰੇ ਪੰਤ ਹੀ ਹੈਗੇ।
ਹਾਂਜੀ।
ਠੀਕ ਹੈ, ਤਾਂ ਤੈਨੂੰ ਬਹੁਤ ਮੁਬਾਰਕਾਂ ਵੀਰੇ। ਐਂ ਦਿਖਾ ਦੀ ਕੱਟਾ ਤੋਰ ਕੇ। ਲੈ ਮਿੱਤਰੋ, ਤਰਨਾਟ ਦਾ ਜਿਹੜਾ ਇਹ ਕੱਟਾ ਹੈਗਾ ਦੂਜੇ ਨੰਬਰ ਤੇ ਲੱਗਿਆ ਹੈਗਾ, ਦੇਖ ਸਕਦੇ ਹੋ, ਠੀਕ ਹੈ, ਬੂਰੇ ਰੰਗ ਦੇ ਵਿੱਚ, ਬਹੁਤ ਸਾਫ ਸੁਥਰਾ ਘੈਂਟ ਆ ਕੱਟਾ।
ਹੈ ਨਾ,
ਇਹ ਮਾਂ ਦੁੱਧ ਕਿੰਨਾ ਕੁ ਹੈਗਾ?
ਇਹਦੀ ਮਾਂ ਦਾ ਵੀਰੇ ਪਹਿਲੇ ਸੂਏ ਦਾ ਤੇਰਾਂ ਕਿਲੋ ਦੁੱਧ ਸੀਗਾ।
ਪਹਿਲੇ ਸੂਏ ਦਾ।
ਹਾਂਜੀ।
ਠੀਕ ਆ, ਠੀਕ ਆ ਵੀਰੇ। ਸੋ ਦੇਖ ਸਕਦੇ ਹੋ ਮਿੱਤਰੋ। ਠੀਕ ਆ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ, ਮੁਬਾਰਕਾਂ ਤੈਨੂੰ।
ਓਕੇ ਵੀਰੇ।
ਲੈ ਮਿੱਤਰੋ, ਹੁਣ ਤੁਹਾਨੂੰ ਦਿਖਾਵਾਂਗੇ ਇੱਕ ਨੰਬਰ ਵਾਲਾ ਕੱਟਾ ਤੇ ਜਿਹੜੇ ਵਿੱਚ ਨੰਬਰ ਹੋਰ ਰਹਿ ਗਏ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ ਜੀ। ਸੋ ਵੀਡੀਓ ਲੰਬੀ ਹੋਊ ਪਰ ਤੁਹਾਨੂੰ ਨਜ਼ਾਰਾ ਆਊ ਵੀਡੀਓ ਦੇਖ ਕੇ। ਤੇ ਇੱਕ ਆਹ ਤੁਹਾਨੂੰ ਕੱਟਾ ਦਿਖਾਉਣਾ ਮੈਂ। ਆਹ ਕੱਟਾ ਮਿੱਤਰੋ ਲੱਗਿਆ ਸੱਤਵੇਂ ਨੰਬਰ ਤੇ। ਕਿਹੜੇ ਪਿੰਡ ਤੋਂ ਹੈ ਵੀਰੇ?
ਅਗਲੀ ਤੋਂ ਜੀ।
ਅਕਲੀ ਤੋਂ, ਜੋਗਰੇ ਵਾਲੇ ਕੋਲੇ।
ਹਾਂਜੀ ਹਾਂਜੀ।
ਠੀਕ ਹੈ, ਕਿਹੜੇ ਸਾਹ ਦਾ ਬੱਚਾ ਇਹ?
ਇਹ ਨਾਗ ਦਾ ਹੈਗਾ ਜੀ।
ਨਾਭੇ ਨਾਗ ਦਾ।
ਹਾਂਜੀ ਹਾਂਜੀ।
ਸੱਤਵੇਂ ਨੰਬਰ ਤੇ ਲੱਗਿਆ। ਠੀਕ ਆ, ਠੀਕ ਆ। ਤੇ ਪਹਿਲਾਂ ਹੋਰ ਮੁਕਾਬਲਾ ਲੜਿਆ ਕੋਈ ਕੱਟੇ ਨਾਲ?
ਨਾ ਹੀ ਹੋਰ ਕੋਈ ਨਹੀਂ।
ਪਹਿਲੀ ਵਾਰੀ ਤੂੰ ਆਇਆ, ਪਹਿਲੀ ਵਾਰੀ ਕੱਟਾ ਆਏਗਾ।
ਹਾਂਜੀ ਹਾਂਜੀ।
ਖੁਸ਼ ਆ ਮਨ?
ਜਮਾਂ ਜੀ।
ਤੇ ਇਹ ਮਾਂ ਦੁੱਧ ਕਿੰਨਾ ਕੁ ਇਹਦਾ?
ਮਾਂ ਦਾ ਜੀ ਇਹਦਾ ਚੌਦਾਂ ਕਿਲੋ ਹੈ ਜੀ।
ਚੌਦਾਂ ਕਿਲੋ। ਵਧੀਆ। ਕਿੰਨੇ ਕੁ ਪਸ਼ੂ ਟੋਟਲ ਆਪਣੇ ਕੋਲੇ?
ਕਿਵੇਂ ਜੀ?
ਘਰ 'ਚ ਪਸ਼ੂ ਕਿੰਨੇ ਕੁ ਹੈ?
ਘਰ ਚ ਹੈਗੇ ਨੇ ਜੀ ਸੱਤ ਅੱਠ ਜੀ, ਵਪਾਰ ਦਾ ਕੰਮ ਆਉਂਦਾ।
ਸੱਤ ਅੱਠ। ਵਪਾਰ ਦਾ ਕੰਮ ਆ। ਲੈ ਕਢਾ ਦੇ ਗੇੜਾ ਕੱਟੇ ਨੂੰ। ਲੈ ਮਿੱਤਰੋ, ਨਾਭੇ ਨਾਗ ਦਾ ਬੱਚਾ ਸੱਤਵੇਂ ਨੰਬਰ ਤੇ ਲੱਗਿਆਗਾ। ਤੇ ਇੱਥੋਂ ਬੈਕ ਸਾਈਡ ਤੋਂ ਬਣਤਰ ਕੱਟੇ ਦੀ ਦੇਖ ਸਕਦੇ ਹੋ, ਠੀਕ ਹੈ ਜੀ।
ਸੱਤਵੇਂ ਦੇ ਬਈ।
ਜਿੰਨੇ ਕੁ ਭਰਾ ਮਿਲੇ ਆਪਾਂ ਨੂੰ ਨਾਲ ਦੇ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ ਆਪਾਂ।
ਠੀਕ ਹੈ ਵੀਰੇ, ਧੰਨਵਾਦ, ਮੁਬਾਰਕਾਂ ਤੈਨੂੰ, ਤੈਨੂੰ ਵੀ ਵਧਾਈਆਂ ਬਾਈ।
ਵਧਾਈਆਂ ਬਾਈ ਤੈਨੂੰ ਵੀ।
ਲੈ ਮਿੱਤਰੋ, ਆਹ ਕੱਟਾ ਲੱਗਿਆ ਪਹਿਲੇ ਨੰਬਰ ਤੇ। ਪਵਨੇ ਕਿਵੇਂ ਆ?
ਠੀਕ ਆ ਵੀਰੇ,
ਰੋਂਦ ਰੋਣਾ ਨਹੀਂ ਕਿਤਾ, ਇਹ ਬੰਦਾ ਖੁਸ਼ੀ 'ਚ ਰੋ ਰਿਹਾ ਸੀ ਗਰਾਊਂਡ 'ਚ ਖੜਾ ਰਿੰਗ 'ਚ, ਤੇ ਹੁਣ ਵੀ ਬਲੱਡ ਘਟਿਆ ਹੋਇਆ ਕਿ ਵਧਿਆ ਵਾ ਕਿ ਘਟਿਆ ਬਲੱਡ ਆ? ਦੱਸ ਦੇ ਪਹਿਲਾਂ ਮੈਨੂੰ, ਘਟਿਆ ਵਾ?
ਕਟਿਆ ਬਾਈ। ਹਾਂ
ਚੱਲ ਕੋਈ ਨਹੀਂ, ਹੌਸਲਾ ਹੁੰਦਾ ਕਿਉਂਕਿ ਬੰਦਾ ਪਹਿਲੀ ਵਾਰ ਜਿੱਤਿਆ, ਪਹਿਲੀ ਵਾਰੀ ਮੇਲੇ 'ਚ ਆਇਆ ਤੇ ਪਹਿਲੀ ਵਾਰੀ ਪਹਿਲਾ ਨੰਬਰ ਹਨਾ। ਆਉਂਦਾ ਨਹੀਂ ਸੀ, ਤੂੰ ਢਿੱਲ ਜੀ ਮਾਰਦਾ ਸੀ ਹਨਾ, ਦੇਖਾਂ ਆ ਕਹਿੰਦਾ।
ਸਹੀ ਗੱਲ।
ਤੇ ਚੱਲ ਕੋਈ ਨਹੀਂ, ਫਿਰ ਵੀ ਐਂ ਦੱਸ ਕਿਹੜੇ ਸੀਮਨ ਦਾ ਕੱਟਾ ਗਿਆ ਆਪਣਾ ਇਹ?
ਕੋਹੀਨੂਰ ਦਾ ਵੀਰੇ।
ਕੋਹੇਨੂਰ ਦਾ।
ਹਾਂ
ਜਿੱਦੇ ਲੈਤਾ ਸੀ ਆਪਾਂ ਕੱਟਾ ਇਹ ਸਾਲ ਦਾ ਸੀ ਨਾ ਉਹਦੇ ਇਹ।
ਹਾਂ ਹਾਂ ਵੀਰੇ, ਘਰ ਵਾਲਾ ਕੰਮ ਹੀ ਆਪਣੇ ਚਾਚੇ ਕੇ ਸੀਗਾ ਤੇ ਹੋ ਗਏ ਹੋਣਗੇ ਚਾਰ ਪੰਜ ਛੇ ਕੁ ਮਹੀਨੇ ਹੋ ਗਏ ਹੋਣਗੇ ਆਪਣੇ ਕੋਲ।
ਹਾਂ,
ਹਾਂ ਆਪਣੇ ਕੋਲ ਆਏ ਨੂੰ।
ਛੇ ਕੁ ਮਹੀਨੇ ਹੋ ਗਿਆ ਆਪਾਂ ਲੈਤੇ ਨੂੰ।
ਹਾਂਜੀ
ਹਾਂ, ਆਪਣੇ ਚੈਨਲ ਤੇ ਆਪਾਂ ਵੀਡੀਓ ਪਾਈ ਜਿਹਦੇ ਕੱਟਾ ਲੈਤਾ ਸੀ ਇਹ, ਇਹਨੂੰ ਬਾਈ ਨੂੰ ਕਹੇ ਬੜੇ ਸ਼ੌਂਕ ਨਾਲ ਸਾਰੇ ਵੀ ਕੱਟਾ ਚੰਗਾ ਗਾ।
ਹਾਂਜੀ
ਕੋਹੇਨੂਰ ਦਾ ਆ ਗਿਆ ਨਾ ਇਹ, ਚੂੜ ਚੱਕ ਵਾਲੇ ਦਾ।
ਹਾਂ ਵੀਰੇ, ਚੂੜ ਚੱਕ ਲਾ ਜੀ।
ਠੀਕ ਆ, ਤੇ ਮਾਂ ਇਹਦੀ ਲਗਭਗ ਸੀ ਸਤਾਰਾਂ ਅਠਾਰਾਂ ਕਿਲੋ ਲਈ ਨਾ।
ਅਠਾਰਾਂ ਲੀਟਰ ਤੇ ਹਾਂ, ਨਾਨੀ ਬਾਈ ਲੀਟਰ ਤੇ। ਹਾਂ ਘਰੇ ਖੜੀਆਂ ਬਈ।
ਹਾਂ, ਮਤਲਬ ਮਾਂ, ਹਾਂ, ਮਾਂ, ਨਾਨੀ, ਭੈਣ ਤੇ ਆਪ, ਪਿਓ, ਪਿਓ ਦਾ ਪਿਓ ਤੇ ਪਿਓ ਦੀ ਮਾਂ, ਸਾਰਿਆਂ ਵੀਡੀਓ ਰਿਕਾਰਡ ਹੈ ਕੱਟੇ ਦਾ।
ਹਾਂ ਤੇਰੇ ਕੈਮਰੇ 'ਚ ਹੀ ਕੈਦ ਆ ਵੀਰੇ। ਹਾਂ ਬਸ ਪੁੱਤ ਬਸ।
ਆਪਣੇ ਚੈਨਲ ਤੇ ਵੀਡੀਓ ਅਪਲੋਡ ਹੋਈ ਵੀ ਦੇਖ ਸਕਦੇ ਹੋਗੇ। ਪਿੰਡ ਜੰਗੀਆਣਾ ਗਾ, ਤਹਿਸੀਲ ਤਪਾ ਦੇ ਜ਼ਿਲ੍ਹਾ ਬਰਨਾਲਾ। ਦੰਦ ਤਾਂ ਹਜੇ ਦੋ ਮਹੀਨੇ ਹੋਰ ਖੀਰਾ ਰੂਣਾ ਲਗਭਗ ਨਾ ਜੇ ਹੋ ਗਿਆ, ਹੋ ਦੋ ਸਾਲ ਦਾ ਹੋ ਗਿਆ, ਦੋ ਸਾਲ ਤੇ ਇੱਕ ਮਹੀਨੇ ਦਾ।
ਨਾ ਵੀਰੇ, ਇਹ ਤਾਂ ਬਿਰਲ ਵੀ ਨਹੀਂ ਪਾਈ ਕੁਰੇ, ਪੰਜ ਚਾਰ ਮਹੀਨੇ ਦੰਦ ਸਿੱਟਦਾ ਵੀਰੇ। ਹਾਂ ਹਾਂ ਦੋ ਸਾਲ ਤੇ ਇੱਕ ਮਹੀਨੇ ਦਾ ਵੀਰੇ।
ਦਿਨ ਦੋ ਰਹਿ ਗਏ ਧਨੌਲੇ ਚ, ਦਿਨ ਦੋ ਆ ਧਨੌਲੇ ਚ, ਦੱਬ ਕੇ ਰੱਖੀ ਕਿੱਲੀ ਹਨਾ।
ਹੈ ਜੀ ਦਿਨ ਉੱਥੇ ਵੀਰੇ ਰਹਿਣਾ ਔਖਾ ਯਾਰ, ਕੱਲਾ ਬੰਦਾ ਵੀਰੇ, ਇੱਥੇ ਵੀ ਨਹੀਂ ਰਿਹਾ ਜਾਣਾ।
ਹੈ ਕੋਈ ਰਹਿ ਮੈਂ ਪਾਉ, ਤੂੰ ਕੱਟਾ ਭੇਜੀ ਹੋਰ।
ਨਾ ਕੋਈ ਗੱਲ ਨਹੀਂ ਵੀਰੇ, ਤੁਸੀਂ
ਠੀਕ ਆ, ਤੇ ਘਰ ਚ ਆਪਣੇ ਕਿੰਨੇ ਪਸ਼ੂ ਟੋਟਲ?
ਹੈਗੇ ਪੰਦਰਾਂ ਸੋਲਾਂ ਪਸ਼ੂ।
ਪੰਦਰਾਂ ਸੋਲਾਂ, ਇੱਕ ਮੋਰਾ ਝੋਟਾ ਨਾ ਵੱਡਾ ਆਪਣੇ ਕੋਲੇ।
ਹਾਂ ਮੋਰਾ ਜੀ ਹੈ।
ਠੀਕ ਆ, ਤੇ ਹੋਰ ਕੋਈ ਗੱਲਬਾਤ
ਬਾ ਗੱਲਬਾਤ ਆਈ ਸਾਹਮਣੇ ਤੁਹਾਡੇ।
ਹੈ? ਲੈ ਕਰ ਘੁਮਾ ਫਿਰ, ਬਾਈ ਨਾਲ ਗੱਲਬਾਤ ਕਰਾਂਗੇ ਸ਼ਿੰਗਾਰੇ ਨਾਲ ਆਪਾਂ, ਦਿਖਾ ਤੋਰ ਕੇ।
ਆਇਆ ਪੁੱਤ, ਆ ਜਾ ਅਗਾਂਹ ਆ ਜਾ, ਆ ਜਾ।
ਕੋਹੇਨੂਰ ਦਾ ਮਿੱਤਰ ਚੂੜ ਚੱਕ ਵਾਲੇ ਬਾਈ ਪੱਪੂ ਦਾ ਇਹ ਝੋਟਾ ਸੀ, ਉਹਦਾ ਇਹ ਮੰਨ ਕੇ ਚਲੋ ਵੀ ਬੱਚਾ ਆ ਗਿਆ। ਤੇ ਕੋਹੇ ਜਿਹੜਾ ਸੀਗਾ ਕੋਹੇਨੂਰ ਸੀਗਾ ਬਾਬਰ ਬੰਨ ਦਾ, ਤੇ ਬਾਬਰ ਬੰਨ ਸੀ ਆ ਗਿਆ ਸੂਰਜ ਦਾ। ਦੇਖ ਜਿਹੜੀ ਬਲੱਡ ਲੈਣਾ ਸੂਰਜ ਵਾਲੀ ਆ ਗਈ ਇਹਦੇ ਵਿੱਚ। ਤੇ ਢਾਂਚਾ ਬਣਤਰ ਦੇਖ ਸਕਦੇ ਹੋਗੇ, ਬਹੁਤ ਹੀ ਬਾਕਮਾਲ, ਅਠਾਰਾਂ ਸਤਾਰਾਂ ਕਿਲੋ ਬਹੁਤ ਚੰਗੇ ਰਿਕਾਰਡ ਆ ਯਾਰ, ਸਾਰਿਆਂ ਪੀੜ੍ਹੀਆਂ 'ਚ ਰਿਕਾਰਡ ਓਕੇ ਦਾ। ਤੇ ਬਾਕੀ ਉਹਨੂੰ ਦੇ ਦੇ ਮਾਇਕ ਬਾਈ ਨੂੰ, ਸ਼ਿੰਗਾਰੇ ਨੂੰ। ਫਿਰ ਆਪਾਂ ਸ਼ਿੰਗਾਰੇ ਕੀ ਹਾਲ ਆ ਬਾਈ?
ਵਧੀਆ ਵੀਰੇ।
ਆਪਣਾ ਪਿੰਡ ਕੌਲੋ ਕੇ ਮਿੱਤਰ ਪਿਆਰਾ ਇਹ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਮਿੱਤਰ ਪਿਆਰਾ।
ਤੇ ਕੱਲ ਆਪਣੀ ਕੱਟੀ ਦਿੱਤੀ ਸੀ ਨਾ ਆਪਣੀ, ਕਿਹੜੇ ਨੰਬਰ ਤੇ ਲੱਗੀ ਸੀ ਉਹ?
ਹਾਂਜੀ ਵੀਰੇ, ਆਪਣੀ ਛੇਵੇਂ ਨੰਬਰ ਤੇ ਆਈ ਸੀ।
ਛੇਵੇਂ ਨੰਬਰ ਤੇ ਸਾਲ ਵਾਲਿਆਂ 'ਚ।
ਹਾਂ, ਤਿੰਨ ਤੋਂ ਬਾਰਾਂ ਮਹੀਨਿਆਂ ਚ, ਸਾਢੇ ਪੰਜ ਮਹੀਨੇ।
ਕੱਟੀ ਕੱਟੀ ਦੀ ਉਮਰ ਕਿੰਨੀ ਸੀ ਭਾਜੀ? ਸਾਢੇ ਪੰਜ ਸਾਲ ਵਾਲੇ ਕੱਟੀਆਂ 'ਚ ਛੇਵਾਂ ਨੰਬਰ ਲੱਗਿਆ ਨਾ।
ਹਾਂਜੀ ਹਾਂਜੀ, ਛੇਵਾਂ ਨੰਬਰ। ਹਾਂਜੀ, ਉਹ ਤਰਤਾਲੀ ਚੁਰੰਜਾ ਦੀ।
ਕਿਹੜੇ ਸੀਮਨ ਦੀ ਸੀ ਉਹ? ਤਰਤਾਲੀ ਚੁਰੰਜਾ ਦੀ। ਕਿੰਨੇ ਕੁ ਪਸ਼ੂ ਆਪਣੇ ਕੋਲੇ?
ਆਪਣੇ ਕੋਲ ਹੈਗੇ ਵੀਹ ਪਸ਼ੂ ਬਾਈ,
ਵੀਹ ਪਸ਼ੂ। ਗਾਂ ਵੱਧ ਹੈ, ਮੱਝਾਂ ਥੋੜੀਆਂ।
ਗਾਵਾਂ ਮੱਝਾਂ।
ਜਦੋਂ ਤੜਕੇ ਆਏ ਸੀਗੇ ਕੀ ਸੋਚ ਕੇ ਆਏ ਸੀ ਘਰੋਂ?
ਹਾਂਜੀ ਹਾਂਜੀ, ਸੋਚ ਕੇ ਤਾਂ ਵੀ ਚਲੋ ਕੰਪੀਟੀਸ਼ਨ ਲੜਦੇ ਆ ਹਨਾ, ਲੜਨ 'ਚ ਪਤਾ ਲੱਗ ਜਾਣਾ ਵੀ।
ਕਿਹੜਾ ਘਬਰਾਹਟ ਜੀ ਆ, ਘਬਰਾਹਟ ਜੀ ਆਈ ਸੀ ਨਾ
ਨਹੀਂ, ਘਬਰਾਹਟ ਤਾਂ ਨਹੀਂ, ਵੈਸੇ ਆਪਾਂ ਤਾਂ ਲੜਨ ਹੀ ਆਏ ਸੀ ਹਨਾ, ਵੀ ਚਲੋ ਉਹਦੇ 'ਚ।
ਤੜਕੇ। ਮੈਨੂੰ ਕਹਿੰਦਾ ਕਹਿੰਦਾ ਮੈਂ ਤਾਂ ਅੱਜ ਆ ਗਿਆ, ਕਹਿੰਦਾ ਕਿ ਰਿੰਗ ਦਾ ਕੀ ਬਣਿਆ? ਮੈਂ ਰਿੰਗ ਦਾ ਸਟਾਰਟ ਹੋ ਗਿਆ। ਮੈਂ ਤੂੰ ਤਾਂ ਲੇਟ ਹੀ ਆ।
ਠੀਕ ਆ ਠੀਕ ਆ।
ਕੰਬਣ ਲੱਗ ਗਿਆ ਉਹਦੀ, ਕਹਿੰਦਾ ਬਾਈ ਬਣ ਕੇ ਕਰਦੇ ਹੱਲ ਕੋਈ। ਮੈਂ ਕਿਹਾ ਚੱਲ ਕੋਈ ਠੰਡੇ ਮਤੇ ਨਾ ਆ ਜੀ, ਰਿੰਗ ਅਜੇ ਸਟਾਰਟ ਨਹੀਂ ਹੋਇਆਗਾ। ਤੇ ਸੋ ਇਹ ਸੀਗਾ ਮਿੱਤਰੋ ਕੱਟਾ ਪਹਿਲੇ ਨੰਬਰ ਦਾ, ਬਾਈ ਨੂੰ ਵਧਾਈਆਂ ਜ਼ਰੂਰ ਦਿਓ।
ਇੱਕ ਆਪਣਾ ਕੱਟਾ ਹੋਰ ਵੀ ਆਇਆ ਵੀਰੇ ਗੱਲ ਵਿਤਾਬ ਟੂ ਦਾ, ਉਹ ਤੀਜੇ ਨੰਬਰ ਤੇ ਆਇਆ।
ਹਾਂ ਆਪਣੇ, ਹਾਂ ਬਾਈ ਕੋਲੋਂ ਕੱਟਾ
ਉਹ ਆਪਾਂ ਡੇਢ ਕੁ ਮਹੀਨੇ ਪਹਿਲਾਂ ਸੇਲ ਕਰਿਆ ਸੀ, ਉਹ ਵੀ ਆਪਣੇ ਭਰਾ ਨੂੰ ਦਿੱਤਾ ਕਿਸੇ ਨੂੰ।
ਬੱਲੋ ਬੱਲੋ ਪਿੰਡ ਆ ਜ਼ਿਲ੍ਹੇ ਬਠਿੰਡੇ ਚ।
ਹਾਂ, ਬੱਲੋ ਪਿੰਡ ਆ ਮੁੰਡੇ ਕੋਲੇ, ਤੀਜੇ ਨੰਬਰ ਤੇ ਆਇਆ ਉਹ ਵੀ, ਉਹ ਵੀ ਆਪਣੇ ਘਰੋਂ ਹੀ ਆਇਆ।
ਹਾਂ ਬਾਈ ਨੇ ਦਿੱਤਾ ਕੱਟਾ, ਤੀਜੇ ਨੰਬਰ ਤੇ ਲੱਗਿਆ ਉਹ ਵੀ ਸਾਲ ਵਾਲੇ ਚ ਨਾ।
ਹਾਂ, ਬੇਤਾਬ ਟੂ ਦਾ।
ਹਾਂ ਸਹੀ ਆ। ਬਾਕੀ ਮਤਲਬ ਵਧੀਆ ਬਰੀਡ ਤੇ ਕੰਮ ਆ ਭਰਾਵਾਂ ਦਾ।
ਠੀਕ ਆ ਵੀਰੇ, ਧੰਨਵਾਦ ਜੀ।
ਓਕੇ ਵੀਰੇ।
ਸੋ ਸਾਰੇ ਭਰਾਵਾਂ ਨੂੰ ਜਿੱਤਣ ਵਾਲਿਆਂ ਨੂੰ ਵਧਾਈਆਂ ਜ਼ਰੂਰ ਦੇ ਦਿਓ। ਤੇ ਆਹ ਬਾਈ ਵੀਰੇ, ਆਪਣਾ ਕਿਹੜੇ ਪਿੰਡ ਆ ਜੀ?
ਜੰਗੀਆਣਾ ਜੀ।
ਜੰਗੀਆਣਾ। ਤੇ ਪਾਵੜੇ ਨਾਲ ਫਿਰ
ਆਪ ਆਪਣਾ ਦੋਸਤ ਆ ਜੀ ਪੂਰਾ ਪੱਕਾ।
ਦੋਸਤ ਆ ਪੱਕਾ?
ਆਪਾਂ ਨੂੰ ਵੀ ਪੂਰਾ ਸ਼ੌਂਕ ਆ ਜੀ ਪਸ਼ੂਆਂ ਦਾ, ਇਹਨੂੰ ਵੀ ਪੂਰਾ ਸ਼ੌਂਕ ਆ ਜੀ ਪਹਿਲਾਂ ਤੋਂ ਹੀ।
ਹਾਂ, ਠੀਕ ਆ, ਠੀਕ ਆ।
ਹਾਂ ਜੀ,
ਤੇ ਹੁਣ ਇਹਨੂੰ ਦੇਖ ਕੇ ਤੂੰ ਵੀ ਕੋਈ ਚੰਗਾ ਜਿਹਾ ਪਸ਼ੂ ਪਾਲ ਲਈ ਤੇ ਮੇਲੇ 'ਚ ਲਾਇਆ ਕਰ, ਹਨਾ?
ਹਾਂ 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 ਜੀ, ਹਾਂ ਜੀ, ਲਿਆਇਆ ਕਰਾਂਗੇ ਜੀ।
ਖੁਸ਼ ਆ ਮਨ ਫਿਰ?
ਹਾਂ, ਪੂਰਾ ਖੁਸ਼ ਆ ਜੀ।
ਪਾਰਟੀ ਸੱਜ ਪਾਵੜੇ ਤੋਂ
ਹਾਂ, ਪਾਰਟੀ ਲਵਾਂਗੇ ਜੀ ਆਪਣੇ ਤੋਂ ਪੂਰੀ।
ਅੱਜ ਹੀ ਹੁਣੀ ਲੈ ਲਈ, ਮੁੜ ਕੇ ਠੰਡੀ ਨਾ ਪੈ ਜਾ ਗੱਲ ਕਿਤੇ।
ਹਾਂ, ਅੱਜ ਹੀ ਅੱਜ ਹੀ, ਅੱਜ ਹੀ ਜੀ।
ਮੁੱਕਰਨਾ ਨਹੀਂ ਪਾਰਟੀ ਤੋਂ।
ਹਾਂ,
ਬਸ ਠੀਕ ਆ, ਠੀਕ ਆ ਵੀਰੇ, ਧੰਨਵਾਦ।
ਠੀਕ ਹੈ ਜੀ।
ਸੋ ਇਹ ਬਾਈ ਦੇ, ਕਿਉਂਕਿ ਪਾਵਣਾ ਜਿਹੜਾ ਆਪਣਾ ਮਿੱਤਰ ਹੈ, ਤਾਂ ਕਰਕੇ ਆਪਾਂ ਇਹਤੇ ਸਮਾਂ ਵੱਧ ਲਾਤਾ, ਕੱਟੇ ਤੁਹਾਨੂੰ ਦੁਬਾਰਾ ਨਿਗਾਹ ਮਰਾ ਦੇਣਾ ਮੈਂ। ਤੇ ਬਾਕੀ ਆਹ ਦੇਖ ਸਕਦੇ ਹੋ, ਪਸ਼ੂ ਜਿੱਤ ਕੇ ਆਰਾਮ ਕਰ ਰਹੇ ਨੇਗੇ। ਲਗਭਗ ਤੁਹਾਨੂੰ ਸਾਰੇ ਪਸ਼ੂ ਦਿਖਾਤੇ ਜਿਹੜੇ ਪਹਿਲੇ ਚਾਰ ਪੰਜ ਪੋਜੀਸ਼ਨਾਂ ਸੀਗੀਆਂ। ਸੋ ਸਾਰੇ ਭਰਾਵਾਂ ਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕਿਵੇਂ ਲੱਗੀ ਵੀਡੀਓ ਤੇ ਕਿਵੇਂ ਲੱਗੇ ਜਿੱਤਣ ਵਾਲੇ ਪਸ਼ੂ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।